ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਜਿੱਦਾਂ ਆਪਾਂ ਤੋਂ ਪਰਿਵਾਰ, ਕਸਟਮਰ, ਆਪਣੇ ਆਡੀਅੰਸ ਜਿਸ ਬਜਟ ਵਿੱਚ, ਜਿਸ ਏਰੀਏ ਵਿੱਚ ਕੋਠੀਆਂ ਦੀ ਮੰਗ ਕਰਦੇ ਨੇ, ਤਾਂ ਆਪਾਂ ਹਰ ਏਰੀਏ ਵਿੱਚ, ਹਰ ਬਜਟ ਵਿੱਚ ਕੋਠੀਆਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਕੋਠੀਆਂ ਲੱਭਣੀਆਂ ਪੈਂਦੀਆਂ ਨੇ, ਥੋੜ੍ਹਾ ਸਮਾਂ ਲੱਗਦਾ ਜੀ। ਜਿੱਦਾਂ ਅੱਜ ਆਪਾਂ ਤੁਹਾਡੇ ਲਈ ਇੱਕ ਕੋਠੀ ਘਰ ਲੈ ਕੇ ਆਏ ਹਾਂ ਬਹੁਤ ਹੀ ਸਸਤੇ ਰੇਟ ਦੇ ਵਿੱਚ। ਅਤੇ ਸਭ ਤੋਂ ਪਹਿਲਾਂ ਜਗ੍ਹਾ ਦੱਸਾਂਗੇ, ਇਹ ਨੱਬੇ ਗਜ ਦੇ ਵਿੱਚ ਇਹ ਕੋਠੀ ਤਿਆਰ ਹੈ ਜੀ। ਠੀਕ ਹੈ ਜੀ, ਨੱਬੇ ਗਜ ਵਿੱਚ ਇਹ ਕੋਠੀ ਘਰ ਬਣਿਆ ਹੋਇਆ ਹੈ। ਪਹਿਲਾਂ ਜ਼ਰੂਰੀ ਸੂਚਨਾ ਇਹ ਦੇਵਾਂਗੇ, ਦਸ, ਵੀਹ, ਤੀਹ, ਚਾਲੀ, ਪੰਜਾਹ ਲੱਖ ਤੋਂ ਕੋਠੀਆਂ ਦੀ ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਨੇ ਆਪਾਂ ਤੋਂ ਮੰਗ ਕੀਤੀ ਸੀ, ਪਿਛਲੀਆਂ ਵੀਡੀਓ ਵਿੱਚ ਆਪਾਂ ਦਿਖਾ ਚੁੱਕੇ ਹਾਂ। ਹਰ ਰੇਟ ਵਿੱਚ, ਹਰ ਬਜਟ ਵਿੱਚ ਤੇ ਹਰ ਏਰੀਏ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਨੱਬੇ ਗਜ ਵਿੱਚ ਇਹ ਕੋਠੀ ਬਣੀ ਹੋਈ ਹੈ ਜੀ। ਠੀਕ ਹੈ ਜੀ, ਇਸ ਦਾ ਪ੍ਰਾਈਸ ਮਾਲਕਾਂ ਨੇ ਬਹੁਤ ਹੀ ਘੱਟ ਰੱਖਿਆ ਹੈ, ਬਾਕੀ ਤੁਸੀਂ ਵੀ ਮੌਕੇ ਤੇ ਦੇਖ ਸਕਦੇ ਹੋ। ਦੋ ਕਮਰੇ, washroom, kitchen, lobby, porch area ਬਣਿਆ ਹੋਇਆ ਹੈ। ਪ੍ਰਾਈਸ ਇਸ ਦਾ ਸਿਰਫ ਪੱਚੀ ਲੱਖ ਹੈ ਜੀ। ਠੀਕ ਹੈ ਜੀ, ਉਸ ਤੋਂ ਬਾਅਦ ਲੋਕੇਸ਼ਨ ਦੱਸ ਦਿੰਦੇ ਹਾਂ। ਲੋਕੇਸ਼ਨ ਹੈਗੀ ਹੈ ਜੀ ਜੀਐਨਈ ਕਾਲਜ ਦੀ ਬੈਕ ਸਾਈਡ, ਈਸ਼ਰ ਨਗਰ, ਗਿੱਲ ਨਹਿਰ ਨਾਲ ਲੁਧਿਆਣਾ।